ਆ ਸਰਕਾਰ ਹੈ ਜਿਹੜੀ ਆ, ਮੈਂ ਹੁਣ ਰਸਤੇ 'ਚ ਆਇਆ, ਪਿੱਛੇ ਆਇਆ ਵਾ ਝੁੱਡੂ ਆਪਣੇ ਵਾਲਾ, ਆ ਨੇੜੇ ਹੀ ਬੈਠਾ ਹੈ। ਇਹਨਾਂ ਦੀ ਜਿਹੜੀ ਸਰਕਾਰ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜ਼ਮੀਨ ਨੂੰ ਅਕਵਾਇਰ ਕਰ ਰਹੇ ਹੈ। ਅਸਲੀ ਕਿਆ ਇਹਨਾਂ ਦੇ ਭਾਂਡੇ ਵਿਕੇ ਹੋਏ ਹੈ। ਆ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ। ਅਸੀਂ ਤੁਹਾਡੇ ਨਾਲ ਹੈ, ਜਿੰਨੇ ਜੋਗੇ ਗਏ ਮੂਹਰੇ ਹੋ ਕੇ ਖੜਾਂਗੇ, ਮਰਨ ਨੂੰ ਵੀ ਤਿਆਰ ਹੈ, ਲੜਨ ਨੂੰ ਵੀ ਤਿਆਰ ਹੈ। ਜੇ ਮੋਦੀ ਮੂਹਰੇ ਖੜ ਸਕਦੇ ਆ ਤਾਂ ਆ ਤਾਂ ਫਿਰ ਕੋਈ ਗੱਲੇ ਨਹੀਂ ਇਹਦੇ ਵਾਲੀ ਤਾਂ, ਇਹ ਤਾਂ ਝੁੱਡੂ ਬੰਦੇ ਐ। ਮੈਂ ਕਿਹਾ ਯਾਰ ਸ਼ਰਾਬੀ ਐ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ ਬਈ ਨਿਆਣਾ ਗਿਰ ਜੂਗਾ, ਤੁਸੀਂ ਪੰਜਾਬ ਸੰਭਾਲਣ ਲੱਗੇ ਐ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਐ, ਦਿੱਲੀ ਤੇ ਆ ਕੇ ਆਪਾਂ ਨੂੰ ਲੁੱਟਣਗੇ। ਅੱਜ ਉਹੀ ਗੱਲ ਹੋ ਰਹੀ ਹੈ। ਅੱਜ ਇਹ ਸਾਡੇ ਰੇਤੇ ਲੁੱਟ ਰਹੇ ਐ, ਕਰਪਸ਼ਨ ਦਾ ਕੋਈ ਅੰਤ ਨਹੀਂ, ਤਹਿਸੀਲਾਂ ਲੁੱਟ ਲੀਆਂ, ਥਾਣੇ ਲੁੱਟ ਰਹੇ ਐ, ਤੇ ਆਖਰ ਨੂੰ ਹੁਣ ਸਾਡੀ ਜ਼ਮੀਨ ਨੂੰ ਪੈ ਗਏ ਐ। ਜ਼ਮੀਨ ਸਾਡੀ ਤੇ ਲੋਨ ਸਰਕਾਰ ਲਏਗੀ। ਵਰਲਡ ਬੈਂਕ ਤੋਂ ਬਹੁਤ ਬੜੇ ਕਰਜ਼ੇ ਦੀ ਤਿਆਰੀ ਹੋ ਰਹੀ ਹੈ। ਹਰ ਰੋਜ਼ ਬਿਆਸੀ ਕਰੋੜ ਰੁਪਈਆ ਕਰਜ਼ਾ ਆਪਣੇ ਤੇ ਚੜ੍ਹ ਜਾਂਦਾ ਹੈ, ਬਾਨਵੇਂ ਕਰੋੜ, ਪੰਜ ਸੌ ਕਰੋੜ ਰੁਪਈਆ ਹਰ ਮਹੀਨੇ ਕਰ, ਹਰ ਹਫਤੇ ਕਰਜ਼ਾ ਲੈਂਦੇ ਹੈ। ਇਹਨਾਂ ਦੇ ਫਾਈਨਾਂਸ ਮਿਨਿਸਟਰ ਦਾ ਆਪਣਾ ਬਿਆਨ ਹੈ, ਕਹਿੰਦਾ ਇਸ ਸਾਲ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕਣਾ ਹੈ। ਕਹਿੰਦਾ ਕਰਜ਼ਾ ਸਰਕਾਰਾਂ ਹੀ ਚੱਕਦੀਆਂ ਹੀ ਹੁੰਦੀਆਂ। ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ, ਮੈਂ ਅੰਡਿਆਂ ਦਾ ਵੀ ਦਊਂਗਾ। ਨਾ ਮੁਰਗੀਆਂ ਲੱਭੀਆਂ, ਨਾ ਅੰਡੇ ਲੱਭੇ। ਚੌਥੇ ਦਿਨ ਇਹਨਾਂ ਦੀ ਕੋਈ ਮੂਵੀ ਆ ਜਾਂਦੀ ਹੈ। ਦਿਲਜੀਤ ਦੋਸਾਂਝ ਬੜਾ ਔਖਾ, ਕਹਿੰਦਾ ਮੇਰੀਆਂ ਨਹੀਂ ਚੱਲਦੀਆਂ। ਯਾਰ ਇਹ ਬੰਦੇ ਕਹੇ ਜੇ ਲਿਆ ਲਿਆ ਆਪਾਂ ਨੇ। ਜਦ ਤੱਕ ਜਾਨ ਵਿੱਚ ਜਾਨ ਹੈ, ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਲ ਸਭ ਮੈਂ ਭੰਨਣੀ ਆ। ਮੈਂ ਤੁਹਾਨੂੰ ਅੱਜ ਦੱਸਦਾ, ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ, ਇਹਨਾਂ ਦੇ ਡਲੇ ਪੈਣੇ ਆ ਪਿੰਡਾਂ ਦੇ ਵਿੱਚ। ਤੁਹਾਡੀ ਜ਼ਮੀਨ ਮੈਂ ਵਾਪਸ ਕਰਾਉਂਗਾ, ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਆ ਖੜਾ ਚੰਨੀ, ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਅੱਜ। ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨਾਂ ਦੇ ਨਾਲ ਲੱਤਾਂ ਵੀ ਜਾਨ ਪਾ ਕੇ ਖੜੇ ਐ, ਐ ਨਹੀਂ ਬਈ ਉਹ ਮੁੜਿਆ ਮੇਰੇ ਟਾਈਮ ਪ੍ਰਧਾਨ ਮੰਤਰੀ, ਬਾਅਦ ਵਿੱਚ ਆਉਣ ਪਰ ਮਾਫੀਆਂ Bhagwant Maan ਮੰਗੀ ਜਾਂਦਾ, ਐਵੇਂ ਮੋਕ ਮਾਰੀ ਜਾਂਦਾ। ਯਾਰ ਤੂੰ ਤੂੰ ਐਵੇਂ ਝੁਕੀ ਜਾਂਦਾ, ਤੂੰ ਬਿਨਾਂ ਕਾਰਨ ਪੰਜਾਬ ਨੂੰ ਬਦਨਾਮ ਕਰੀ ਜਾਂਦਾ। ਪੰਜਾਬੀਆਂ ਵੱਲ ਨੂੰ ਜਿਹੜਾ ਅੱਖ ਆਏਗੀ ਪੰਜਾਬੀਆਂ ਨੂੰ ਖਤਮ ਕਰਨ ਵਾਸਤੇ, ਤਾਂ Bhagwant Maan ਜੀ ਅਸੀਂ ਉਸ ਨੂੰ ਵੀ ਤੋੜਾਂਗੇ, ਚਾਹੇ ਉਹ ਤੇਰੀ ਉਹ ਅੱਖ ਕਿਉਂ ਨਾ ਹੋਵੇ। ਤੁਸੀਂ ਸਾਰੇ ਕ੍ਰਾਂਤੀਕਾਰੀ ਲੋਕ ਹੋ ਜਿਹੜੇ ਪੰਜਾਬ ਦੀ ਲੜਾਈ ਲੜਨ ਵਾਸਤੇ, ਜ਼ਮੀਨ ਜਿਹੜੀ ਮਾਂ ਹੁੰਦੀ ਹੈ ਆਪਣੀ, ਉਹਦੀ ਲੜਾਈ ਲੜਨ ਵਾਸਤੇ ਇੱਥੇ ਇਕੱਠੇ ਹੋਏ ਹੋ। ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਲੂਟ ਕਰਦਾ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਇਹ ਵੱਡੀ ਲੜਾਈ ਵਿੱਢੀ ਹੈ।
ਕਹਿੰਦੇ ਪਗੜੀ ਸੰਭਾਲ ਜੱਟਾ ਪਗੜੀ ਸੰਭਾਲੋ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਬੈਰੀਆਂ ਨੇ ਲੁੱਟ ਲੈਣਾ ਦੇਖ ਤੇਰਾ ਮਾਲ ਓਏ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਦਿੱਲੀ ਤੇ ਆ ਕੇ ਆਪਾਂ ਨੂੰ ਲੁੱਟਣਗੇ। ਅੱਜ ਉਹੀ ਗੱਲ ਹੋ ਰਹੀ ਹੈ। ਅੱਜ ਇਹ ਸਾਡੇ ਰੇਤੇ ਲੁੱਟ ਰਹੇ ਹੈ, ਕਰਪਸ਼ਨ ਦਾ ਕੋਈ ਅੰਤ ਨਹੀਂ, ਤਹਿਸੀਲਾਂ ਲੁੱਟ ਲੀਆਂ, ਥਾਣੇ ਲੁੱਟ ਰਹੇ ਹੈ, ਤੇ ਆਖਰ ਨੂੰ ਹੁਣ ਸਾਡੀ ਜ਼ਮੀਨ ਨੂੰ ਪੈ ਗਏ ਹੈ। ਸਤਿਕਾਰਯੋਗ ਵੀਰੋ, ਮੈਂ ਪਹਿਲਾਂ ਕਿਹਾ ਕਿ ਇਕੱਲੀ ਤੁਹਾਡੀ ਲੜਾਈ ਨਹੀਂ, ਜੇ ਜ਼ਮੀਨਾਂ ਚਲੇ ਗਈਆਂ ਤਾਂ ਮਜ਼ਦੂਰ ਨੂੰ ਵੀ ਕੁਝ ਨਹੀਂ ਮਿਲਣਾ, ਜੇ ਜ਼ਮੀਨਾਂ ਚਲੇ ਗਈਆਂ ਆੜ੍ਹਤੀ ਕੋਲ ਫਸਲ ਨਹੀਂ ਜਾਣੀ, ਜੇ ਜ਼ਮੀਨਾਂ ਚਲੇ ਗਈਆਂ ਵਪਾਰੀ ਖਤਮ, ਸਾਡੇ ਰੋਜ਼ ਦੇ ਕਾਰੋਬਾਰ ਖਤਮ। ਜਿਹੜੇ ਇਹਨਾਂ ਨੇ ਦੋ ਪਲਾਟ ਦੇਣੇ ਐ, ਉਹ ਇੱਕ ਮੁੰਡੇ ਨੇ ਇੱਕ ਲੈ ਲੈਣਾ, ਦੂਏ ਨੇ ਦੂਆ ਲੈ ਲੈਣਾ, ਆਪਣੇ ਪਾਸ ਕਿਆ ਬਚਣਾ ਹੈ? ਅੱਗੇ ਨੂੰ ਗੁਜ਼ਾਰਾ ਕਿੱਥੇ ਤੇ ਹੋਣਾ ਕਿਸਾਨ ਦਾ? ਪੰਜਾਬ ਦੀ ਜ਼ਮੀਨ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਐਕਵਾਇਰ ਕੀਤਾ ਜਾ ਰਿਹਾ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੇ ਬਾਹਰੋਂ ਬੰਦੇ ਲਿਆ ਕੇ ਵਸਾ ਦਈਏ ਤੇ ਕਸ਼ਮੀਰੀ ਲੋਕ ਘੱਟ ਗਿਣਤੀ 'ਚ ਹੋ ਜਾਣ। ਹੁਣ ਪੰਜਾਬ 'ਚ ਕੋਸ਼ਿਸ਼ ਹੋ ਰਹੀ ਹੈ ਕਿ ਬੜੀਆਂ ਬੜੀਆਂ ਕਲੋਨੀਆਂ ਕੱਟ ਕੇ ਬਾਹਰੋਂ ਬੰਦੇ ਆ ਕੇ ਵਸ ਜਾਣ ਤੇ ਆਪਣੇ ਇੱਥੇ ਪੰਜਾਬੀ ਮਿਨੋਰਟੀ 'ਚ ਹੋ ਜਾਣ। ਇਹ ਇੱਕ ਸਾਜ਼ਿਸ਼ ਹੈ। ਆ ਸਰਕਾਰ ਹੈ ਜਿਹੜੀ ਆ, ਮੈਂ ਹੁਣ ਰਸਤੇ 'ਚ ਆਇਆ, ਪਿੱਛੇ ਆਇਆ ਵਾ ਝੁੱਡੂ ਆਪਣੇ ਵਾਲਾ, ਆ ਨੇੜੇ ਹੀ ਬੈਠਾ ਹੈ। ਇਹਨਾਂ ਦੀ ਜਿਹੜੀ ਸਰਕਾਰ ਹੈ ਇਹ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜ਼ਮੀਨ ਨੂੰ ਅਕਵਾਇਰ ਕਰ ਰਹੇ ਹੈ। ਅਸਲੀ ਕਿਆ ਇਹਨਾਂ ਦੇ ਭਾਂਡੇ ਵਿਕੇ ਹੋਏ ਹੈ। ਜਿਹੜਾ ਪੀਪਾ ਕਹਿੰਦਾ ਹੁੰਦਾ ਸੀ ਵੀ ਇਹ ਖਾਲੀ ਹੈ, ਸਾਡਾ ਤਾਂ ਭਰਿਆ ਹੋਇਆ ਹੈ, ਹੁਣ ਤਨਖਾਹ ਦੇਣ ਦੇ ਵੀ ਪੈਸੇ ਨਹੀਂ ਹੈ। ਪਿਛਲੇ ਮਹੀਨੇ ਆ ਜਿਹੜਾ ਲੰਘਿਆ, ਪੁੱਡਾ ਦੇ ਸਾਢੇ ਪੰਜ ਸੌ ਕਰੋੜ ਰੁਪਈਆ ਇਹਨਾਂ ਨੇ ਉੱਥੇ ਦੇ ਕਢਾ ਕੇ ਤਨਖਾਹਾਂ ਦਿੱਤੀਆਂ। ਜਿਹੜੇ ਡਿਪਾਰਟਮੈਂਟ ਕੋਲ ਜਿੰਨਾ ਵੀ ਪੈਸਾ ਪਿਆ ਸਾਰਾ ਵਾਪਸ ਮੰਗਾ ਲਿਆ, ਉਹਦੇ ਨਾਲ ਤਨਖਾਹਾਂ ਵੰਡੀਆਂ ਜਾ ਰਹੀਆਂ। ਹੁਣ ਜਿਹੜੀ ਆਪਣੀ ਜ਼ਮੀਨ ਅਕਵਾਇਰ ਕਰਨੀ ਚਾਲੀ ਹਜ਼ਾਰ ਏਕੜ, ਕੱਲੇ ਲੁਧਿਆਣੇ ਦੀ ਨਹੀਂ ਬਾਕੀ ਸ਼ਹਿਰਾਂ ਦੀ ਵੀ ਹੈ।
ਜੇ ਕੋਈ ਆਮ ਵੀ ਆਪਣੀ ਜ਼ਮੀਨ ਖਰੀਦਦਾ ਹੈ, ਪੱਚੀ ਤੀਹ ਪਰਸੈਂਟ ਬਿਆਨਾ ਦਿੰਦਾ ਹੈ, ਲੇਕਿਨ ਇੱਥੇ ਕੁਝ ਨਹੀਂ ਦੇਣਾ। ਜ਼ਮੀਨ ਨੌ ਕਰਾ ਲੈਣੀ ਹੈ, ਜ਼ਮੀਨ ਸਾਡੀ ਤੇ ਲੋਨ ਸਰਕਾਰ ਲਏਗੀ। ਵਰਲਡ ਬੈਂਕ ਤੋਂ ਬਹੁਤ ਬੜੇ ਕਰਜ਼ੇ ਦੀ ਤਿਆਰੀ ਹੋ ਰਹੀ ਹੈ ਇਸ ਜ਼ਮੀਨ ਦੇ ਉੱਪਰ ਲੈਣ ਵਾਸਤੇ। ਕਰਜ਼ਾ ਆਪਣੀ ਜ਼ਮੀਨ ਪਰ ਚੱਕਣਗੇ, ਤਨਖਾਹਾਂ ਦੇਣਗੇ, ਫੇਰ ਕਹਿਣਗੇ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ, ਫਿਰ ਹਜ਼ਾਰ ਰੁਪਈਆ ਵੀ ਦੇ ਹੋ ਜਾਊਗਾ, ਸਭ ਕੁਝ ਦੇ ਹੋ ਜਾਊਗਾ, ਲੇਕਿਨ ਜ਼ਮੀਨ ਸਾਡੀ ਪਰ ਕਰਜ਼ਾ ਚੱਕ ਕੇ, ਇਹ ਇੱਕ ਸਾਜ਼ਿਸ਼ ਹੈ। ਕੋਈ ਡਿਵੈਲਪਮੈਂਟ ਨਹੀਂ ਹੋਣੀ ਇੱਥੇ। ਸਾਡੀ ਜ਼ਮੀਨ ਬੰਨ ਲੈਣੀ ਹੈ, ਕਰਜ਼ਾ ਇਹਦੇ ਤੇ ਹੋ ਜਾਣਾ ਹੈ। ਸੋ ਸਾਡੇ ਪੁੱਤ ਅੱਗੇ ਨੂੰ ਕਿਆ ਕਰਨਗੇ? ਸਾਡੀ ਜੇ ਜ਼ਮੀਨ ਨਾ ਰਹੀ ਤਾਂ ਕਿਸਾਨ ਦਾ ਮੁੰਡਾ ਕਿਆ ਕਰੇਗਾ? ਜੇ ਜ਼ਮੀਨ ਨਾ ਰਹੀ ਤਾਂ ਮਜ਼ਦੂਰ ਨੂੰ ਕੰਮ ਕਿੱਥੇ ਤੇ ਮਿਲਣਾ ਹੈ? ਸੋ ਸਤਿਕਾਰਯੋਗ ਵੀਰੋ, ਤਕੜੇ ਹੋ ਜਾਓ, ਤੁਹਾਨੂੰ ਤਕੜੇ ਹੋਣਾ ਪੈਣਾ ਹੈ। ਅਸੀਂ ਤੁਹਾਡੇ ਨਾਲ ਹੈ, ਜਿੰਨੇ ਜੋਗੇ ਗਏ ਮੂਹਰੇ ਹੋ ਕੇ ਖੜਾਂਗੇ, ਮਰਨ ਨੂੰ ਵੀ ਤਿਆਰ ਹੈ, ਲੜਨ ਨੂੰ ਵੀ ਤਿਆਰ ਹੈ। ਜੇ ਮੋਦੀ ਮੂਹਰੇ ਖੜ ਸਕਦੇ ਆ ਤਾਂ ਆ ਤਾਂ ਫਿਰ ਕੋਈ ਗੱਲੇ ਨਹੀਂ ਇਹਦੇ ਵਾਲੀ ਤਾਂ। ਇਹ ਤਾਂ ਝੁੱਡੂ ਬੰਦੇ ਐ, ਇਹ ਕੁਛ ਨਹੀਂ ਵਿਗਾੜ ਸਕਦੇ ਆਪਣਾ। ਇਹਨਾਂ ਨੂੰ ਸਿਰਫ ਝੂਠ ਬੋਲਣਾ ਆਉਂਦਾ ਹੈ, ਮੱਕਾਰੀ ਆਉਂਦੀ ਹੈ, ਧੋਖਾ ਦੇਣਾ ਆਉਂਦਾ ਹੈ, ਲਾਰੇ ਲਾਉਣੇ ਆਉਂਦੇ ਐ ਤੇ ਝੂਠੇ ਇਨਕਲਾਬੀ ਬਣ ਕੇ ਪੰਜਾਬ ਨੂੰ ਲੁੱਟ ਰਹੇ ਐ। ਮੈਂ ਬਥੇਰਾ ਕਿਹਾ, ਮੈਂ ਕਿਹਾ ਯਾਰ ਇਹ ਕਾਲੇ ਅੰਗਰੇਜ਼ ਐ, ਇਹ ਆਪਾਂ ਨੂੰ ਲੁੱਟਣਗੇ। ਲੋਕ ਕਹਿੰਦੇ ਪਹਿਲਾਂ ਵੀ ਤਾਂ ਲੁੱਟਦੇ ਹੁੰਦੇ ਤੇ ਇਹਨੂੰ ਵੀ ਲੁੱਟ ਲੈਣ ਦਿਓ। ਆ ਆ ਲੁੱਟ ਹੋਣੀ ਸੀ ਕਿ ਜ਼ਮੀਨਾਂ ਵੀ ਲੈ ਜਾਣਗੇ। ਮੈਂ ਕਿਹਾ ਯਾਰ ਸ਼ਰਾਬੀ ਐ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ ਬਈ ਨਿਆਣਾ ਗਿਰ ਜੂਗਾ, ਤੁਸੀਂ ਪੰਜਾਬ ਸੰਭਾਲਣ ਲੱਗੇ ਐ। ਲੋਕ ਫੇਰ ਵੀ ਨਹੀਂ ਮੰਨੇ, ਬਥੇਰੇ ਵਾਸਤੇ ਪਾਏ ਕਿ ਇਹ ਬੰਦੇ ਕਾਬਿਲ ਨਹੀਂ ਐ, ਇਹ ਸਿਰਫ ਲੁੱਟ ਦੀ ਸੋਚ ਨਾਲ ਆ ਰਹੇ ਐ, ਮਕਾਰੀ ਐ, ਲੋਕ ਸਮਝੇ ਨਹੀਂ। ਭੇਡ ਚਾਲ ਹੋ ਗਈ, ਵੋਟਾਂ ਪੈ ਗਈਆਂ ਬਹੁਤ। ਲੇਕਿਨ ਅੱਜ ਜਿਹੜੀ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਹੈ, ਹਰ ਰੋਜ਼ ਹਰ ਰੋਜ਼ ਬਿਆਸੀ ਕਰੋੜ ਰੁਪਈਆ ਕਰਜ਼ਾ ਆਪਣੇ ਤੇ ਚੜ ਜਾਂਦਾ ਹੈ, ਬਾਨਵੇਂ ਕਰੋੜ, ਪੰਜ ਸੌ ਕਰੋੜ ਰੁਪਈਆ ਹਰ ਮਹੀਨੇ ਕਰ, ਹਰ ਹਫਤੇ ਕਰਜ਼ਾ ਲੈਂਦੇ ਹੈ। ਇਹਨਾਂ ਦੇ ਫਾਈਨਾਂਸ ਮਿਨਿਸਟਰ ਦਾ ਆਪਣਾ ਬਿਆਨ ਹੈ, ਕਹਿੰਦਾ ਇਸ ਸਾਲ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕਣਾ ਹੈ। ਕਹਿੰਦਾ ਕਰਜ਼ਾ ਸਰਕਾਰਾਂ ਹੀ ਚੱਕਦੀਆਂ ਹੀ ਹੁੰਦੀਆਂ, ਪਹਿਲਾਂ ਕਰਦੇ ਸੀ ਅਸੀਂ ਕਰਜ਼ਾ ਵੀ ਮੋੜਾਂਗੇ, ਸੂਦ ਵੀ ਮੋੜ ਦਾਂਗੇ, ਬਿਲਕੁਲ ਸਾਫ਼ ਕਰ ਦਾਂਗੇ ਸਭ ਕੁਝ। ਤੇ ਅੱਜ ਪੰਜਾਬ ਨੂੰ ਵੇਚਿਆ ਜਾ ਰਿਹਾ, ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਕਰਕੇ, ਖੇਤੀਬਾੜੀ ਖਤਮ ਕਰਕੇ ਸਾਡਾ ਖੇਤੀ ਪ੍ਰਧਾਨ ਸੂਬਾ ਇਹਨਾਂ ਨੇ ਅੱਜ ਬਰਬਾਦੀ ਦੀ ਲਾਈਨ ਪਰ ਲਾਤਾ ਹੈ। ਸਾਡੀ ਸਰਕਾਰ ਆਈ ਸੀ ਬਾਈ ਜੀ, ਤਿੰਨ ਮਹੀਨੇ ਦਿੱਤੇ ਹੈ। ਤਿੰਨ ਮਹੀਨੇ ਦੇ ਵਿੱਚ ਕਿਸਾਨ ਆਏ ਮੇਰੇ ਕੋਲ, ਹਰ ਤਰ੍ਹਾਂ ਦੀ ਸੇਵਾ ਕੀਤੀ ਉਹਨਾਂ ਨੂੰ, ਜੋ ਮੰਗਿਆ, ਜੋ ਡਿਮਾਂਡਾਂ ਸੀ ਸਾਰੀਆਂ ਪੂਰੀਆਂ ਕੀਤੀਆਂ। ਪਹਿਲਾਂ ਅੱਠ ਹਜ਼ਾਰ ਬਾਦਲ ਕਰ ਦਿੰਦੇ ਸੀ ਮੁਆਵਜ਼ਾ, ਬਾਰਾਂ ਹਜ਼ਾਰ ਮਹਾਰਾਜੇ ਨੇ ਦਿੱਤਾ, ਤੇ ਮੇਰੇ ਹੁੰਦੇ ਪੀਲੀ ਸੁੰਡੀ ਪੈ ਗਈ ਨਰਮੇ ਪਰ, ਸਤਾਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਤੇ ਉਹਦੇ ਉੱਪਰ ਸਤਾਰਾਂ ਸੌ ਰੁਪਈਆ ਮਜ਼ਦੂਰ ਨੂੰ ਇਹ ਅਸੀਂ ਦਿੱਤਾ ਮੁਆਵਜ਼ਾ। ਇਹਨਾਂ ਵੱਲੋਂ ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ, ਮੈਂ ਅੰਡਿਆਂ ਦਾ ਵੀ ਦਊਂਗਾ। ਨਾ ਮੁਰਗੀਆਂ ਲੱਭੀਆਂ ਨਾ ਅੰਡੇ ਲੱਭੇ। ਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਿਸੇ ਕਿਸਾਨ ਦੇ ਹੱਥ ਪਰ ਪੰਜ ਪੈਸੇ ਵੀ ਮੁਆਵਜ਼ਾ ਨਹੀਂ ਲੱਗਿਆ। ਫਸਲਾਂ ਵੀ ਮਰੀਆਂ, ਔਲੇ ਗੜੇ ਵੀ ਪਏ, ਹੜ੍ਹ ਵੀ ਆਏ, ਲੇਕਿਨ ਇਸ ਬੰਦੇ ਨੇ ਕਿਸੇ ਨੂੰ ਜਾ ਕੇ ਘਰ ਦੇ ਵਿੱਚ ਪੁੱਛਿਆ ਨਹੀਂ। ਸਤਿਕਾਰਯੋਗ ਵੀਰੋ, ਮੌਕਾ ਆ ਜਾਣਾ ਹੈ, ਤੁਹਾਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤਾਂ ਆਹ ਕੈਮਰਾ ਲੱਗਿਆ ਵੇ, ਰਿਕਾਰਡਿੰਗ ਰੱਖ ਲਿਓ, ਸਭ ਤੋਂ ਪਹਿਲਾਂ ਇਹ ਪਾਲਿਸੀ ਨੂੰ ਕੈਂਸਲ ਕਰਾਂਗੇ। ਹੁਣ ਤੁਸੀਂ ਦੇਖਣਾ ਇਹ ਹੈ ਵੀ ਆ ਡੇਢ ਸਾਲ ਕਿਸ ਤਰ੍ਹਾਂ ਕੱਢਣਾ ਹੈ। ਇੱਕ ਮਹੀਨਾ, ਇੱਕ ਸਾਲ ਚਾਰ ਕੁ ਮਹੀਨੇ ਰਹਿ ਗਏ ਤੇ ਇਹਦੇ ਵਿੱਚ ਜੇ ਤੁਸੀਂ ਕਮਜ਼ੋਰ ਨਹੀਂ ਹੈ, ਮੈਨੂੰ ਵੀ ਪਤਾ ਹੈ ਪੰਜਾਬੀ ਕਦੇ ਕਮਜ਼ੋਰ ਨਹੀਂ ਹੋ ਸਕਦਾ। ਪੰਜਾਬੀ ਨੇ ਜਿਸ ਤਰ੍ਹਾਂ ਬਾਈ ਜੀ ਨੇ ਹੁਣੇ ਕਿਹਾ ਅਬਦਾਲੀਆਂ ਨੂੰ ਵੀ ਭਜਾਇਆ ਹੈ। ਯਾਰੋ ਪਿੰਡਾਂ ਵਿੱਚ ਤਾਂ ਤੁਸੀਂ ਭਜਾਏ ਸਕਦੇ ਹੋ, ਲਾਓ ਨਾ ਬੋਰਡ ਕੱਲ੍ਹ ਨੂੰ ਜਾ ਕੇ ਪਿੰਡਾਂ ਦੇ ਵਿੱਚ ਕਿ ਝਾੜੂ ਵਾਲਾ ਕੋਈ ਨਹੀਂ ਵੜੇਗਾ ਸਾਡੇ ਪਿੰਡ ਦੇ ਵਿੱਚ, ਜਿਹੜਾ ਵੜੇਗਾ ਉਹਦੇ 'ਚ ਉਹੀ ਹੋਏਗੀ ਜਿਹੜੀਆਂ ਪਾਥੀਆਂ ਪੈਣੇ ਦੀ ਮੈਂ ਗੱਲ ਕਰੀ ਹੈ। ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ, ਇਹਨਾਂ ਦੇ ਡਲੇ ਪੈਣੇ ਆ ਪਿੰਡਾਂ ਦੇ ਵਿੱਚ, ਇਹਨਾਂ ਨੂੰ ਪਿੰਡਾਂ 'ਚੋਂ ਭਜਾਉਣਾ। ਸੋ ਟਾਈਮ ਆ ਗਿਆ ਕਿ ਉਸ ਗੱਲ ਦੀ ਸ਼ੁਰੂਆਤ ਕਰੀਏ ਕਿ ਇਹਨਾਂ ਨੂੰ ਪਿੰਡਾਂ 'ਚੋਂ ਭਜਾਈਏ ਤੇ ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿਆ ਕਿਆ ਨੁਕਸਾਨ ਕਰ ਰਹੇ। ਪੰਜਾਬ ਦਾ ਇਹਨਾਂ ਨੇ ਲੀਰੋ ਲੀਰ ਕਰਤਾ ਹੈ, ਪੰਜਾਬ ਦੀ ਇੱਜ਼ਤ ਆਬਰੂ ਲੁੱਟ ਰਹੇ ਹੈ। ਚੌਥੇ ਦਿਨ ਇਹਨਾਂ ਦੀ ਕੋਈ ਮੂਵੀ ਆ ਜਾਂਦੀ ਹੈ। ਦਲਜੀਤ ਦੋਸਾਂਝ ਬੜਾ ਔਖਾ ਕਹਿੰਦਾ ਮੇਰੀਆਂ ਨਹੀਂ ਚੱਲਦੀਆਂ।
ਯਾਰ, ਇਹ ਬੰਦੇ ਕਹੇ ਜੇ ਲਿਆ ਲਿਆ ਆਪਾਂ ਨੇ, ਕਿੱਥੇ ਦੇ ਲਿਆਏ ਇਹਨਾਂ ਨੂੰ ਆਪਾਂ ਨੇ? ਮਾੜੇ ਬੰਦੇ ਆ ਗਏ ਐ, ਇਹਨਾਂ ਤੋਂ ਬਚਣਾ ਪੈਣਾ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਮੈਨੂੰ ਕਾਂਗਰਸ ਪਾਰਟੀ ਨੇ, ਪਾਰਲੀਮੈਂਟ ਨੇ ਮੌਕਾ ਦਿੱਤਾ ਕਿ ਮੈਂ ਪੂਰੇ ਦੇਸ਼ ਦੀ, ਜਿਹਦੇ 'ਚ ਤੀਹ ਮੈਂਬਰ ਪਾਰਲੀਮੈਂਟ ਹੈ, Agriculture, Food Processing, Animal Husbandry Committee ਦਾ ਚੇਅਰਮੈਨ ਹੈ। ਪਹਿਲਾਂ ਮੈਂ ਉਹਦੇ 'ਚ ਇਹ ਫੈਸਲਾ ਕੀਤਾ ਹੈ, ਰਿਕਮੈਂਡੇਸ਼ਨ ਦਿੱਤੀ ਹੈ ਕਿ ਕਿਸਾਨਾਂ ਨੂੰ ਲੀਗਲ ਗਾਰੰਟੀ ਦਿੱਤੀ ਜਾਵੇ ਐਮਐਸਪੀ ਦੀ। ਦੂਸਰੀ ਰਿਕਮੈਂਡੇਸ਼ਨ ਮੇਰੀ ਆਈ ਹੈ ਕਿ ਪਰਾਲੀ ਇਕੱਠੀ ਕਰਨ ਵਾਸਤੇ ਸੌ ਰੁਪਏ ਕੁਇੰਟਲ ਕਿਸਾਨਾਂ ਨੂੰ ਦੋ ਐਮਐਸਪੀ ਦੇ ਨਾਲ, ਤਾਂ ਉਹ ਆਪਣੀ ਪਰਾਲੀ ਇਕੱਠੀ ਕਰਨ। ਮੈਂ ਸ਼ੁੱਕਰਵਾਰ ਨੂੰ ਮੀਟਿੰਗ ਬੁਲਾ ਲਈ ਹੈ, ਸਾਰਾ ਪੀਡਬਲਯੂਡੀ, ਸਾਰਾ ਹਾਊਸਿੰਗ ਡਿਪਾਰਟਮੈਂਟ ਉੱਥੇ ਆਣਾ ਹੈ। ਤੁਹਾਡੇ ਨਾਲ ਵਾਅਦਾ ਕਰਕੇ ਜਾ ਰਹੇ ਹਾਂ, ਉੱਥੇ ਰਿਕਮੈਂਡੇਸ਼ਨ ਇਹ ਆਏਗੀ ਕਿ ਜੇ ਕਿਸਾਨ ਦੀ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਪਹਿਲਾਂ ਕਿਸਾਨ ਦੀ ਸਹਿਮਤੀ ਜ਼ਰੂਰੀ ਹੈ, ਨਹੀਂ ਜ਼ਮੀਨ ਅਕਵਾਇਰ ਨਹੀਂ ਕਰ ਸਕਦੇ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਦੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਸੋ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਕਿ ਹੁਣ ਢਿੱਲੇ ਨਾ ਪੈ ਜਿਓ ਤੇ ਖਿਆਲ ਰੱਖਿਓ ਵਿੱਚ ਤੇ ਕੋਈ ਵਿਕ ਨਾ ਜਾਣ, ਕੋਈ ਲਾਲਚ ਵਿੱਚ ਨਾ ਆ ਜੇ। ਕਈਆਂ ਨੂੰ ਪੈਸੇ ਦੀ ਲੋੜ ਹੁੰਦੀ, ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣੇ ਹੀ ਨਹੀਂ। ਖੈਰ, ਸੋ ਧਿਆਨ ਰੱਖਿਓ, ਏਕਤਾ ਰਹਿਣੀ ਚਾਹੀਦੀ ਹੈ ਤੁਹਾਡੇ ਵਿੱਚ। ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਆ ਖੜਾ ਚੰਨੀ, ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਅੱਜ, ਜਦ ਤੱਕ ਜਾਨ ਵਿੱਚ ਜਾਨ ਹੈ ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਸਾਂ ਮੈਂ ਭੰਨਣੀ ਆ, ਮੈਂ ਤੁਹਾਨੂੰ ਅੱਜ ਦੱਸਦਾ। ਆ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ ਤੇ ਤੁਹਾਡੀ ਜ਼ਮੀਨ ਮੈਂ ਵਾਪਸ ਕਰਾਉਂਗਾ ਕਾਂਗਰਸ ਦੀ ਸਰਕਾਰ ਦੇ ਨਾਲ ਮਿਲ ਕੇ। ਤੁਹਾਨੂੰ ਮੈਂ ਅੱਜ ਵਾਅਦਾ ਕਰਕੇ ਜਾ ਰਿਹਾ, ਇਹ ਗੱਲ ਮੇਰੀ ਯਾਦ ਰੱਖਿਓ। ਆ ਵੀਡੀਓ ਮੈਨੂੰ ਦਿਖਾ ਦਿਓ ਜਦ ਮੌਕਾ ਆ ਗਿਆ। ਤੇ ਵੱਡੇ ਕੰਮ ਜਿਹੜੇ ਪਹਿਲਾਂ ਹੋਏ, ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨਾਂ ਦੇ ਨਾਲ ਲੱਤਾਂ ਵੀ ਜਾਨ ਪਾ ਕੇ ਖੜੇ ਐ, ਐ ਨਹੀਂ ਬਈ ਉਹ ਮੁੜਿਆ ਮੇਰੇ ਟਾਈਮ ਪ੍ਰਧਾਨ ਮੰਤਰੀ, ਬਾਅਦ ਵਿੱਚ ਆਉਣ ਪਰ ਮਾਫੀਆਂ Bhagwant Maan ਮੰਗੀ ਜਾਂਦਾ।
ਉਹ ਬਈ ਤੇਰਾ ਕਿਆ ਹੱਕ ਬਣਦਾ ਮਾਫੀ ਮੰਗਣ ਦਾ? ਕੰਮ ਮੇਰੇ ਟਾਈਮ ਹੋਇਆ, ਮਾਫੀਆਂ ਤੂੰ ਮੰਗੀ ਜਾਂਦਾ, ਐਵੇਂ ਮੋਕ ਮਾਰੀ ਜਾਂਦਾ ਯਾਰ ਤੂੰ ਤੂੰ ਐਵੇਂ ਝੁਕੀ ਜਾਂਦਾ, ਤੂੰ ਬਿਨਾਂ ਕਾਰਨ ਪੰਜਾਬ ਨੂੰ ਬਦਨਾਮ ਕਰੀ ਜਾਂਦਾ। ਕਿਉਂ ਕਰ ਰਿਹਾ ਬਦਨਾਮ ਪੰਜਾਬ ਨੂੰ? ਪੰਜਾਬੀਆਂ ਨੇ ਹਮੇਸ਼ਾ ਦੇਸ਼ ਵਾਸਤੇ ਕੁਰਬਾਨੀ ਕੀਤੀ ਹੈ, ਪੰਜਾਬੀ ਹਮੇਸ਼ਾ ਦੇਸ਼ ਵਾਸਤੇ ਕੁਰਬਾਨੀਆਂ 'ਚ ਮੂਹਰੇ ਰਹੇ ਹੈ ਤੇ ਅੱਗੇ ਨੂੰ ਵੀ ਰਹਿਣਗੇ। ਲੇਕਿਨ ਪੰਜਾਬੀਆਂ ਵੱਲ ਨੂੰ ਜਿਹੜਾ ਅੱਖ ਆਏਗੀ ਪੰਜਾਬੀਆਂ ਨੂੰ ਖਤਮ ਕਰਨ ਵਾਸਤੇ, ਤਾਂ Bhagwant Maan ਜੀ ਅਸੀਂ ਉਸ ਨੂੰ ਵੀ ਤੋੜਾਂਗੇ, ਚਾਹੇ ਉਹ ਤੇਰੀ ਉਹ ਅੱਖ ਕਿਉਂ ਨਾ ਹੋਵੇ। ਤੁਸੀਂ ਬੜੇ ਪਿਆਰ ਨਾਲ ਸੁਣ ਰਹੇ, ਇੱਕ ਚੁਟਕਲਾ ਜਿਹਾ ਸੁਣਾ ਦਿੰਦਾ ਇਸੀ ਦਾ ਹੈ। ਜਦ ਕਿਸੇ ਕੋਲ ਚੌਧਰ ਆਉਂਦੀ ਹੈ ਨਾ, ਤਾਂ ਉਹ ਪਹਿਲਾਂ ਆਪਣਿਆਂ ਨੂੰ ਕੁੱਟਦਾ ਹੈ, ਪਹਿਲਾਂ ਆਪਣਿਆਂ ਦੇ ਮਗਰ ਪੈ ਜਾਂਦਾ ਹੈ। ਇੱਕ ਸਰਾਫ ਦੀ ਦੁਕਾਨ ਦੇ ਵਿੱਚ ਚੂਹਾ ਉਹਦਾ ਹੀਰਾ ਚੱਕ ਲੈ ਗਿਆ, ਸਰਾਫ ਮਗਰ ਭੱਜਿਆ, ਹੀਰਾ ਉਹਨੇ ਖਾ ਲਿਆ, ਉਹ ਖੁੱਡ 'ਚ ਵੜ ਗਿਆ। ਕਿਸਾਨ ਨੇ ਖੁੱਡ ਪਟਵਾ ਲਈ, ਉਹਨੇ ਦੁਕਾਨਦਾਰ ਨੇ, ਸਰਾਫ ਨੇ, ਖੁੱਡ ਵਿੱਚ ਸੌ ਚੂਹਾ ਬੈਠਾ, ਹੁਣ ਕਿਹੜਾ ਪਤਾ ਲੱਗੇ ਵੀ ਕਿਹੜਾ ਖਾ ਗਿਆ ਹੀਰਾ। ਇੱਕ ਸਿਆਣਾ ਬੰਦਾ ਬੈਠਾ ਸੀ ਬਾਈ ਵਰਗਾ ਉੱਥੇ, ਉਹ ਕਹਿੰਦਾ ਮੈਂ ਦੱਸ ਦਿੰਦਾ ਕਿਹੜੇ ਨੇ ਖਾਧੀ ਹੈ ਤੇਰੀ ਹੀਰਾ। ਕਹਿੰਦਾ ਦੱਸ। ਕਹਿੰਦਾ ਜਿਹੜਾ ਵੱਖਰਾ ਜਿਹਾ ਹੋ ਕੇ ਨੱਚ ਰਿਹਾ ਨਾ, ਇਹਨੇ ਖਾਧੀ ਹੈ। ਇਹਨੂੰ ਕਹਿੰਦਾ ਹੁਣ ਚੌਧਰ ਚੜੀ ਵੀ ਪੈਸਾ ਆ ਗਿਆ। ਉਹਨੇ ਪੜਵਾ ਕੇ ਦੇਖਿਆ, ਉਹਦੇ ਪੇਟ ਚੋਂ ਹੀਰਾ ਨਿਕਲਿਆ। ਕਹਿੰਦਾ ਤੈਨੂੰ ਕਿਸ ਤਰ੍ਹਾਂ ਪਤਾ? ਕਹਿੰਦਾ ਜਿਹਦੇ ਕੋਲ ਚੌਧਰ ਆਉਂਦੀ ਹੈ, ਪੈਸਾ ਆਉਂਦਾ ਹੈ, ਲੋਕ ਮਾਣ ਆਦਰ ਦੇ ਦਿੰਦੇ ਹੈ, ਉਹ ਆਪਣਿਆਂ ਨੂੰ ਛੱਡ ਜਾਂਦਾ ਹੈ ਤੇ ਵੱਖਰਾ ਹੋ ਕੇ ਨੱਚਦਾ ਹੈ, ਤੇ ਪਹਿਲਾਂ ਸਭ ਤੋਂ ਪਹਿਲਾਂ ਆਪਣਿਆਂ ਨੂੰ ਹੀ ਕੁੱਟਦਾ ਹੈ। ਹੁਣ ਜਦ Bhagwant Maan ਕੋਲ ਚੌਧਰ ਆਈ ਨਾ, ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ, ਸਭ ਤੋਂ ਪਹਿਲਾਂ ਮਾਸਟਰ ਦੇ ਕੁੱਟੇ ਇਹਨੇ। ਰੇਲ ਬਣਾਤੀ ਘਰ ਗਏ ਵਿਆਂ ਦੀ।
ਕੁੱਟਣੇ ਵੀ ਚਾਹੀਦੇ ਸੀਗੇ ਜੀ, ਇਹਨਾਂ ਨੇ ਵੋਟਾਂ ਵੀ ਸਾਰਿਆਂ ਤੋਂ ਵੱਧ ਮਾਸਟਰਾਂ ਦੀ ਪਾਈਆਂ।
ਵੋਟਾਂ ਤਾਂ ਇੱਥੇ ਵੀ ਅੱਧਿਆਂ ਨੇ ਪਾਈਆਂ ਹੋਣੀਆਂ ਜਿਹੜੇ ਬੈਠੇ ਆ, ਜਦ ਤਾਂ ਭੇਡ ਚਾਲ ਹੋਈ ਵੀ ਸੀ। ਪਹਿਲਾਂ ਇਹਨੇ ਮਾਸਟਰ ਕੁੱਟੇ, ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹੈ। ਫੇਰ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ ਹੈ। ਫਿਰ ਸਭ ਤੋਂ ਪਹਿਲਾਂ ਕਿਸਾਨ ਕੁੱਟੇ, ਘਰ ਬੁਲਾ ਕੇ ਮੀਟਿੰਗ ਵਾਸਤੇ ਲਿਆਂਦੇ ਤੇ ਪਿੱਠ ਵਿੱਚ ਛੁਰਾ ਮਾਰਿਆ। ਉਧਰ ਅੰਬਾਲੇ ਪੁਲਿਸ ਭੇਜਤੀ, ਅੰਬਾਲੇ ਦੇ ਰਸਤੇ ਦੇ ਵਿੱਚ ਕਹਿੰਦਾ ਜੀ ਚੱਕ ਦੋ ਇਹਨਾਂ ਨੂੰ ਅੱਜ।
ਅਜਿਹੇ ਬੰਦੇ ਹੁੰਦੇ ਐ, ਆ ਜ਼ਬਾਨਾਂ ਪਰ ਖੜਨੇ ਵਾਲੇ ਬੰਦੇ ਹੁੰਦੇ ਐ। ਘਰ ਬੁਲਾ ਕੇ ਧੋਖਾ ਕਰਨਾ, ਪਿੱਠ ਵਿੱਚ ਲੱਤ ਮਾਰਨੀ, ਇਹ Bhagwant Maan ਤੇਰੇ ਹਿੱਸੇ ਆਇਆ ਤੇ ਲੱਡ ਡਲੇ ਯਾਰ ਪਾਥੀਆਂ ਵੀ ਤੈਨੂੰ ਹੀ ਪੈਣੀਆਂ ਪਿੰਡਾਂ ਦੇ ਵਿੱਚ। ਆ ਜਿਹੜੇ ਦਿੱਲੀ ਵਾਲੇ ਆਏ ਵੇ ਕਾਲੇ ਅੰਗਰੇਜ਼, ਇਹਨਾਂ ਨੇ ਤਾਂ ਛੱਡ ਜਾਣਾ, ਇਹਨਾਂ ਨੇ ਦਿੱਲੀ ਨੂੰ ਭੱਜ ਜਾਣਾ ਲੁੱਟ ਕੇ। ਇੱਥੇ Bhagwant Maan ਤੈਂ ਰਹਿਣਾ, ਬਾਅਦ ਚ ਸ਼ਰਾਬ ਪੀ ਪੀ ਕੇ ਵੀ ਮਰੇਗਾ, ਹੁਣੇ ਹੋਸ਼ ਕਰ ਲੈ। ਇਹਨਾਂ ਦੀ ਜ਼ਮੀਨ ਵਾਪਸ ਦੇ ਦੇ, ਨਹੀਂ ਤਾਂ ਹਾਲਾਤ ਬਹੁਤ ਮਾੜੇ ਆ ਤੇਰੇ ਅੱਗੇ ਅੱਗੇ। ਤੇ ਮੈਂ ਫੇਰ ਆਪਣੀ ਗੱਲ ਦੁਹਰਾ ਕੇ ਤੁਹਾਤੋਂ ਖਿਮਾ ਦਾ ਜਾਚਕ ਹੈ ਕਿ ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ, ਜ਼ਮੀਨ ਤੁਹਾਡੀ ਇੱਕ ਇੰਚ ਕਿਤੇ ਨਹੀਂ ਜਾਂਦੀ। ਅੱਜ ਨਹੀਂ ਆਈ ਤਾਂ ਡੇਢ ਸਾਲ ਬਾਅਦ ਆ ਜਾਣੀ ਹੈ, ਲੇਕਿਨ ਵੱਡਾ ਸੰਘਰਸ਼ ਵਿੱਢਣਾ ਪੈਣਾ ਪੰਜਾਬ ਲੈਵਲ ਤੇ। ਹਰ ਬੰਦੇ ਦੇ ਘਰ ਜਾ ਕੇ ਹੋਕਾ ਦੇਣਾ ਪੈਣਾ, ਹਰ ਬੰਦੇ ਨੂੰ ਜਗਾਉਣਾ ਪੈਣਾ, ਉਹਨਾਂ ਨੂੰ ਤਿਆਰ ਕਰਕੇ ਇਸ ਲੜਾਈ ਵਿੱਚ ਅੱਗੇ ਕਰਨਾ ਪੈਣਾ। ਇਹ ਲੜਾਈ ਪੰਜਾਬ ਦੀ ਹੈ, ਇਹ ਖੇਤ ਮਜ਼ਦੂਰ ਦੀ ਲੜਾਈ ਹੈ, ਇਹ ਕਿਸਾਨੀ ਦੀ ਲੜਾਈ ਹੈ, ਇਹ ਵਪਾਰੀ ਦੀ ਲੜਾਈ ਹੈ, ਸ਼ੈਲਰ ਵਾਲਿਆਂ ਦੀ ਲੜਾਈ ਹੈ, ਇਹ ਆੜ੍ਹਤੀ ਦੀ ਲੜਾਈ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਜਿਹੜੇ ਸਾਂਝੇ ਕੰਮ ਹੈ ਕਰਨੇ ਬੜੇ ਔਖੇ ਹੈ। ਕਹਿੰਦੇ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਨ੍ਹਾਂ ਇਹ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਘਾਲੀਆਂ ਨੇ। ਤੁਹਾਨੂੰ ਬਹੁਤ ਮੁਸੀਬਤਾਂ ਝੱਲ ਕੇ, ਤੁਹਾਨੂੰ ਦਬਕੇ ਵੀ ਆਣੇ, ਤੁਹਾਨੂੰ ਡਰਾਬੇ ਵੀ ਆਣੇ, ਤੁਸੀਂ ਇਹ ਲੜਾਈ ਜਿਹੜੀ ਲੜ ਰਹੇ ਹੋ ਉਹਦੇ ਲਈ ਤੁਹਾਨੂੰ ਸਲੂਟ ਹੈ। ਜਿੰਨੇ ਤੁਸੀਂ ਧੁੱਪ ਵਿੱਚ ਬੈਠ ਕੇ ਇੱਥੇ ਆਏ ਹੋ, ਆਪਣੇ ਆਪਣੇ ਪਿੰਡ ਹੋਕਾ ਦਿਓ, ਆਪਣੇ ਪਿੰਡਾਂ ਦੇ ਵਿੱਚ ਫੈਸਲਾ ਕਰੋ। ਪੰਚਾਇਤਾਂ ਨੇ ਨਹੀਂ ਕਰਨਾ, ਬੀਡੀਓ ਦੇ ਡਰਦੇ ਹੈ। ਤੁਹਾਨੂੰ ਜਨਰਲ ਇਜਲਾਸ ਬੁਲਾ ਕੇ, ਆਮ ਲੋਕਾਂ ਨੂੰ ਬੁਲਾ ਕੇ ਫੈਸਲਾ ਲੈਣਾ ਪੈਣਾ ਕਿ ਇਹਨਾਂ ਨੂੰ ਇੱਥੇ ਵੜਨ ਨਹੀਂ ਦੇਣਾ, ਇਹਨਾਂ ਦੇ ਡਲੇ ਮਾਰਨੇ। ਜਦ ਤੱਕ ਸਾਡੀਆਂ ਜ਼ਮੀਨਾਂ ਵਾਪਸ ਨਹੀਂ ਕਰਦੇ, ਅਸੀਂ ਚੈਨ ਨਾਲ ਨਹੀਂ ਬੈਠਣਾ। ਮੈਂ ਆਪਣੀ ਪਾਰਟੀ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਹਰ ਟਾਈਮ ਤੁਹਾਡੇ ਨਾਲ ਮਰਾਂਗੇ, ਲੜਾਂਗੇ। ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।